ਸ਼ੁਰੂ ਕਰਨ ਤੋਂ ਪਹਿਲਾਂ ਮੈਂ ਅੱਜ ਚਾਰ ਮੁਹਾਵਰੇ ਪੰਜਾਬੀ ਦੇ ਬੋਲਣੇ ਚਾਹਣਾ ਜਿਨ੍ਹਾਂ ਦਾ ਅਰਥ ਇੱਕੋ ਹੀ ਨਿਕਲਦਾ ਲਗਭਗ ਹੱਥ ਨਾ ਪਹੁੰਚੇ ਥੂਕੜੀ ਆਪਣੇ ਨੈਣ ਮੈਨੂੰ ਦੇ ਦੇ ਤੂੰ ਮਟਕਾਉਂਦੀ ਫਿਰ ਉੱਠਿਆ ਨਾ ਜਾਏ ਆਪ ਤੋਂ ਫਿਟੇ ਮੂੰਹ ਗੋਡਿਆਂ ਦੇ ਲਿੱਗੀ ਖੋਤੇ ਤੋਂ ਗੁੱਸਾ ਕਰ ਮਾਰਦੇ ਇਸ ਚਾਰ ਦੇ ਚਾਰੇ ਜਿਹੜੇ ਮਹਾਵਰੇ ਨੇ ਕਾਂਗਰਸ ਤੇ ਢੋਕਦੇ ਨਹੀਂ ਹਾਰਦੇ ਹੋ ਆਪਣੀਆਂ ਕਰਤੂਤਾਂ ਕਰਕੇ ਨੇ ਤੇ ਹਾਰ ਦਾ ਠੀਕਰਾ ਉਹ ਕਿਸੇ ਹੋਰ ਦੇ ਸਿਰ ਪਾਣ ਦਿੰਦੇ ਨੇ ਇੱਥੋਂ ਸ਼ੁਰੂ ਕਰਦੇ ਆ ਜੀ ਮਾਨਯੋਗ 111 ਦਿਨ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਕੱਲ ਇੱਕ ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ 100 100 ਵੈਲਟ ਪੇਪਰ ਜਿਨ੍ਹਾਂ ਤੇ ਝਾੜੂ ਦੇ ਚੌੜ ਨਿਸ਼ਾਨ ਤੇ ਪਹਿਲੀ ਹੀ ਮੋਹਰਾਂ ਲੱਗੀਆਂ ਹੋਈਆਂ ਨੇ ਉਹ ਵੱਧ ਛਪਾ ਰੱਖੇ ਨੇ ਹਰ ਬੂਥ ਤੇ ਅਸਲ ਚ ਜੇ ਇਹਨੂੰ ਥੋੜਾ ਜਿਹਾ ਗਹਿਰਾਈ ਨਾਲ ਡੂੰਘਾਈ ਨਾਲ ਇਸ ਬਿਆਨ ਨੂੰ ਨਾ ਪਿਓ ਹਾਰ ਹੀ ਮੰਨ ਲੈ ਅਸਲ ਚੋ ਵੀ ਚਲੋ ਹਾਰ ਤਾਂ ਗਈ ਹੁਣ ਪਰ ਇਹਨਾਂ ਨੂੰ ਜਿੱਤ ਦਾ ਆਨੰਦ ਨਾ ਮੰਨ ਲੈਣ ਦਿਓ ਇਹਨਾਂ ਦੀ ਹਾਰ ਨੂੰ ਰੌਂਡ ਚ ਬਦਲ ਦਿਓ ਆਪਾਂ ਕਹਿੰਦੇ ਰੌਂਡ ਪੈ ਗਈ ਦੁਬਾਰੇ ਖੇਡਾਂਗੇ ਦੁਬਾਰੇ ਖੇਡਾਂਗੇ ਜਿਹੜਾ ਹਾਰਦਾ ਹੁੰਦਾ ਨਾ ਫਿਰ ਉਹ ਕਈ ਵਾਰੀ ਐਦਾਂ ਮਤਲਬ ਉਹ ਜਿਹੜੀ 12 ਬੀਟੀ ਜੀ ਖੇਡਦੇ ਹੁੰਦੇ ਸੀ ਉਹਨੂੰ ਢਾ ਦਿੰਦਾ ਜਾਂ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਫਿਰ ਉਹ ਕੰਨ ਤੇ ਦੰਦੀਆਂ ਵੱਢਣ ਲੱਗ ਜਾਂਦੇ ਦੂਜੇ ਪਹਿਲਵਾਨ ਦੇ ਬਿਹਾਰ ਤੱਕ ਗਈ ਹੁਣ ਚਲੋ ਇਹ ਜਿਹੇ ਹਰਕਤਾਂ ਤੇ ਆ ਜਾਂਦੇ ਆ ਉਹਨਾਂ ਹਰਕਤਾਂ ਤੇ ਇਸ ਵਕਤ ਕਾਂਗਰਸ ਤੇ ਅਕਾਲੀ ਦਲ ਦੋਨੋਂ ਉਤਰੇ ਹੋਏ ਨੇ ਹਾਰ ਦੋਨਾਂ ਨੇ ਮੰਨ ਲਈ ਪਰ ਉਹ ਕਹਿੰਦੇ ਵੀ ਦੇਖੋ ਤੱਕਾ ਹੋ ਰਿਹਾ ਹੈ ਦੇਖੋ ਐ ਹੋ ਰਿਹਾ ਹੈ ਉਹ ਹੋ ਰਿਹਾ ਮੈਂ ਤੁਹਾਨੂੰ ਜੀ ਡਿਟੇਲ ਦੇਣੀ ਚਾਹਣਾ 2833 ਜੂਨ ਦੇ ਵਿੱਚ ਬਲਕ ਸਮਤੀ ਦੀ ਚੋਣ ਹੋ ਰਹੀ ਹੈ ਜੀ 233 ਜੋਨਾਂ ਦੇ ਵਿੱਚ ਬਲੌਕ ਸੰਮਤੀ ਦੀ ਚੋਣ ਹੋ ਰਹੀ ਹੈ ਜਿਸ ਵਿੱਚੋਂ 340 ਬਿਨਾ ਮੁਕਾਬਲਾ ਜੇਤੂ ਹੋਗੇ ਆਮ ਆਦੀ ਪਾਰਟੀ ਦੇ ਤੇ 3 ਬਿਨਾ ਮੁਕਾਬਲਾ ਜੇਤੂ ਹੋਗੇ ਕਾਂਗਰਸ ਦੇ 8 ਇੰਡੀਪੈਂਡੈਂਟ ਬਿਨਾ ਮੁਕਾਬਲਾ ਜਿੱਤ ਗਏ ਜੀ ਕਿਉਂਕਿ ਇੰਨਾ ਸੀਟਾਂ ਤੇ ਜਾਂ ਤਾਂ ਕਾਗਜ਼ ਗਲਤ ਭਰੇ ਗਏ ਜਾਂ ਫਿਰ ਕੋਈ ਬੰਦਾ ਨਹੀਂ ਖੜਾ ਹੋਇਆ ਤਾਂ ਫਿਰ ਕਾਂਗਰਸ ਦੇ ਵੀ ਤਾਂ ਤਿੰਨ ਹੋਗੇ ਨਾ ਉੱਥੇ ਕਿਉਂ ਨਹੀਂ ਧੱਕਾ ਹੋਇਆ ਫਿਰ ਇਹ ਕਿੰਨੇ ਧੱਕਾ ਹੋਇਆ ਆਪਾ ਆਜ਼ਾਦ ਵੀ ਜਿੱਤ ਗਏ ਉੱਥੇ ਕਿਉਂ ਨਹੀਂ ਫਿਰ ਧੱਕਾ ਹੋਇਆ ਜਦੋਂ ਇਹਨਾਂ ਨੂੰ ਬੰਦੇ ਹੀ ਨਹੀਂ ਲੱਭ ਰਹੇ ਇਹ ਸਾਡਾ ਕੀ ਕਸੂਰ ਹੈ ਧੂਰੀ ਤੋਂ 7 ਜਿੱਤ ਗਏ 6 ਆਵਾਦੀ ਪਾਰਟੀ ਦੇ ਨੇ ਇੱਕ ਆਜ਼ਾਦ ਫਿਰ ਉੱਥੇ ਤਾਂ ਨਹੀਂ ਧੱਕਾ ਹੋਇਆ ਕਿਤੇ ਧੂਰੀ ਤੋਂ ਖਬਰ ਨਹੀਂ ਆਈ ਕੋਈ ਬੰਦੇ ਹੀ ਨਹੀਂ ਲੱਭ ਰਹੇ ਇਹਨਾਂ ਨੂੰ ਸਾਹਮਣੋਂ ਦੋਨਾਂ ਪਾਰਟੀਆਂ ਨੂੰ ਬੰਦੇ ਨਹੀਂ ਲੱਭ ਰਹੇ ਟੋਟਲ ਜੇ ਮੈਂ ਤੁਹਾਡੇ ਸਾਹਮਣੇ ਰੱਖਦਾ ਹਾਂ ਪੰਚਾਇਤ ਸਮਤੀ ਦਾ 2700 ਕਹਾਤਰੀ ਆਮ ਆਦਮੀ ਪਾਰਟੀ 2433 ਇੰਡੀਅਨ ਨੈਸ਼ਨਲ ਕਾਂਗਰਸ 1814 ਸ਼੍ਰੋਮਣੀ ਅਕਾਲੀ ਦਲ 1127 ਬੀਜੇਪੀ ਦੇ 195 ਬੀਐਸਪੀ ਦੇ ਸ਼੍ਰੋਮਣੀ ਕਾਲ ਦਲ ਅੰਮ੍ਰਿਤਸਰ ਤਿੰਨ ਅਦਰਜ਼ 686 ਟੋਟਲ 9029 ਉਮੀਦਵਾਰ ਇਲੈਕਸ਼ਨ ਲੜ ਰਹੇ ਨੇ ਤੇ ਫਿਰ ਇਹ 9029 ਚੋਂ 2433 1814 1127 195 3 686 ਇਹ ਤਾਂ ਫਿਰ ਵਿਰੋਧੀ ਪਾਰਟੀਆਂ ਦੇ ਨੇ ਇਹਨਾਂ ਦੇ ਕਾਗਜ਼ ਕਿਵੇਂ ਸਹੀ ਨਿਕਲੇ ਫਿਰ ਇਹਨਾਂ ਨਾਲ ਕਿਉਂ ਨਹੀਂ ਧੱਕਾ ਹੋਇਆ ਫਿਰ ਇਲੈਕਸ਼ਨ ਕਮਿਸ਼ਨ ਜਿਹੜਾ ਸੈਂਟਰ ਦਾ ਹੈ ਸੈਂਟਰ ਦੀ ਏਜੰਸੀ ਹੈ ਫੈਡਰਲ ਏਜੰਸੀ ਹੈ ਚਲੋ ਕਨਸਟੀਟਿਊਸ਼ਨਲ ਇੰਸਟੀਟਿਊਸ਼ਨ ਹੈ ਚਲੋ ਉਹਤੇ ਵੀ ਕਾਫੀ ਵਾਰ ਸਵਾਲ ਉੱਠਦੇ ਨੇ ਇਹ ਕਾਂਗਰਸ ਵਾਲੇ ਕੀ ਕਰਦੇ ਆ ਬਿਹਾਰ ਚ ਤਾਂ ਬੀਜੇਪੀ ਉਹਨਾਂ ਨਾਲ ਲੜਨ ਲੱਗ ਜਾਂਦੇ ਆ ਜਦ ਬਿਹਾਰ ਹਾਰ ਜਾਂਦੇ ਨਾ ਬੀਜੇਪੀ ਨਾਲ ਲੜਨ ਲੱਗ ਜਾਂਦੇ ਆ ਐ ਕੀਤਾ ਇਹਨਾਂ ਨੇ ਅਸੀਂ ਤਾਂ ਹਾਰ ਗਏ ਤੇਜਸਵੀ ਨੂੰ ਪੁੱਛ ਕੇ ਦੇਖੋ ਉਹ ਕਹਿੰਦਾ ਸਾਨੂੰ ਮੈਨੂੰ ਕਾਂਗਰਸੀ ਹਰਾ ਜਾਂਦੀ ਹੈ ਪਿਛਲੀ ਵਾਰ 60 ਸੀਟਾਂ ਲਈਆਂ ਸੀ 16 17 ਆਈਆਂ ਸੀ ਐਤ ਕੀ 36 ਲਈਆਂ ਸੀ 6 ਆਈਆਂ ਨੇ ਆਪ ਦੀ ਪੀੜੀ ਥੱਲੇ ਸੋਟਾ ਨਹੀਂ ਫੇਰਦੀ ਕਾਂਗਰਸ ਅੱਛਾ ਦਿੱਲੀ ਜੀ ਨਹੀਂ ਕਹਿੰਦੇ ਇਹ ਕਹਿੰਦੇ ਦਿੱਲੀ ਚ ਕਹਿੰਦੇ ਨਾ ਨਾ ਇਹ ਠੀਕ ਹੋਈਆਂ ਵੋਟਾਂ ਕਿਉਂਕਿ ਦਿੱਲੀ ਜੀ ਦਾ ਖਾਤਾ ਹੀ ਨਹੀਂ ਖੁੱਲਿਆ ਮੇਰੇ ਤਾਂ ਸੂਰਤ ਤੋਂ ਪਹਿਲਾਂ ਮੈਂ ਤਾਂ ਜੋ ਉਹਦਾ ਇਸ ਲਾਈਨ ਚ ਆਇਆ ਦਿੱਲੀ ਜੀ ਦਾ ਜ਼ੀਰੋ ਹੀ ਰਹਿੰਦੀ ਹੈ ਇਹਨਾਂ ਦੀ